ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਅਸੀਂ ਇਸ ਭੈਣ ਦੀ ਵੀਡੀਓ ਦੇਖੀ। ਇਹ ਸਾਡੇ ਵਿਧਾਨ ਸਭਾ ਹਲਕਾ ਮਹਿਲ ਕਲਾਂ ਦੇ ਪਿੰਡ ਭੋਤਨਾ ਪਿੰਡ। ਅਸੀਂ ਦੇਖਿਆ ਵੀ ਮੀਂਹ ਪੈ ਰਿਹਾ ਸੀ ਜ਼ਬਰਦਸਤੀ, ਇਹਨਾਂ ਦਾ ਸਾਰਾ ਮਕਾਨ ਚੋ ਰਿਹਾ, ਹੁਣ ਵੀ ਚੋ ਰਿਹਾ ਹੈਗਾ। ਜਦੋਂ ਅਸੀਂ ਦੇਖਿਆ ਵੀ ਇਹ ਕਰਮਾ ਸਿੰਘ ਹੈ, ਇਹਨਾਂ ਦੀ ਲੜਕੀ ਦਾ ਵਿਆਹ ਧਰਿਆ ਵਾ। ਉਹ ਵਿਆਹ ਦੇ ਵਿੱਚ ਕੀ ਹੋਇਆ, ਜੋ ਵਿਆਹ ਧਰਿਆ ਵਾ, ਇਹ ਲੀੜਾ ਕੱਪੜਾ ਲਿਆਏ ਸੀ, ਉਹ ਮੀਂਹ ਦੇ ਨਾਲ ਸੱਤਾਂ ਚੋ ਗਈਆਂ, ਬੱਲ ਸੱਤ ਬਾਲਿਆਂ ਵਾਲੀ ਸੀਗੀ, ਉਹ ਸਾਰਾ ਲੀੜਾ ਕੱਪੜਾ ਖਰਾਬ ਹੋ ਗਿਆ। ਸਾਨੂੰ ਦੇਖ ਕੇ ਮਨ ਨੂੰ ਬਹੁਤ ਦੁੱਖ ਲੱਗਿਆ ਵੀ ਸਾਨੂੰ ਵੀ ਭੈਣ ਦੀ ਕੋਈ ਨਾ ਕੋਈ ਮਦਦ ਕਰਨੀ ਚਾਹੀਦੀ ਹੈ। ਜਿਵੇਂ ਦੇਖਿਆ ਕਿ ਅਸੀਂ ਜਦੋਂ ਹਲਕੇ ਦੇ ਵਿੱਚ ਜਾਂਦੇ ਹਾਂ, ਅਸੀਂ ਪਿੰਡ ਦੇ ਵਿੱਚ ਆਏ ਭੋਤਨਿਆਂ ਦੇ, ਇੱਥੇ ਕਈ ਮਕਾਨ ਗਿਰ ਗਏ। ਪਹਿਲਾਂ ਅਸੀਂ ਪੱਖੋਕੇ ਸੀ, ਟੱਲੇਵਾਲ ਸੀ, ਕੈਰੇ ਸੀ, ਉਹਨਾਂ ਨੇ ਦੱਸਿਆ ਵੀ ਭੋਤਨੇ ਇੱਕ ਗਰੀਬ ਕੁੜੀ ਦਾ ਵਿਆਹ, ਵੀ ਉੱਥੇ ਇੰਨਾ ਨੁਕਸਾਨ ਹੋ ਗਿਆ ਵਿਚਾਰੀ ਦਾ, ਸਾਰਾ ਲੀੜਾ ਕੱਪੜਾ ਖਰਾਬ ਹੋ ਗਿਆ। ਆਹ ਸਾਡੀ ਭੈਣ ਆਈ ਹੈ ਇੱਕ ਸਿਧਾਣੇ ਤੋਂ, ਉਹ ਵੀ ਹੈਲਪ ਕਰਨ ਆਏ ਨੇ। ਇਹ ਅਤੀ ਗਰੀਬ ਪਰਿਵਾਰ ਆ, ਦਿਹਾੜੀਦਾਰ ਬੰਦੇ ਨੇ, ਕੰਮ ਸਾਰੇ ਖੜ੍ਹ ਗਏ, ਕਿਉਂਕਿ ਜਿਹੜੀ ਹੜ੍ਹਾਂ ਦੀ ਮਾਰ ਪਈ ਆ, ਇਹ ਸਭ ਤੋਂ ਵੱਧ ਨੁਕਸਾਨ ਇਹਦੇ 'ਚ ਆਮ ਗਰੀਬ ਲੋਕਾਂ ਦਾ ਹੀ ਹੁੰਦਾ। ਜਿਵੇਂ ਆਪਾਂ ਦੇਖਿਆ ਸੀ, ਜਿਹੜੀ ਸਰਕਾਰ ਕਹਿੰਦੀ ਸੀ ਅਸੀਂ ਮੁਰਗੀ ਦਾ ਮੁਆਵਜ਼ਾ ਦੇਵਾਂਗੇ, ਬੱਕਰੀ ਦਾ ਮੁਆਵਜ਼ਾ ਦੇਵਾਂਗੇ, ਉਹਨਾਂ ਨੇ ਮੁਆਵਜ਼ਾ ਤਾਂ ਕੀ ਦੇਣਾ ਸੀ, ਆ ਕੇ ਪਿੰਡਾਂ ਦੇ ਵਿੱਚ ਕਿਸੇ ਵੀ ਗਰੀਬ ਬੰਦੇ ਦੀ ਸਾਰ ਨਹੀਂ ਲਈ। ਇੱਕ ਸਾਡੇ ਬਹੁਤ ਹੀ ਸਤਿਕਾਰਯੋਗ ਕੱਲ੍ਹ ਐਮਐਲਏ ਸਾਹਿਬ ਕਹਿੰਦੇ ਵੀ ਮਹਿਲ ਕਲਾਂ ਦੇ ਵਿੱਚ ਤਾਂ ਕਿਸੇ ਵੀ ਦਾ ਕੋਈ ਨੁਕਸਾਨ ਨਹੀਂ ਹੋਇਆ। ਐਮਐਲਏ ਸਾਹਿਬ ਨੂੰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ, ਐਮਐਲਏ ਸਾਹਿਬ, ਤੁਸੀਂ ਪਿੰਡਾਂ ਦੇ ਵਿੱਚ ਆਓ, ਪਿੰਡਾਂ ਦੇ ਵਿੱਚ ਗਰਾਊਂਡ ਲੈਵਲ ਤੇ ਆ ਕੇ ਦੇਖੋ। ਆਪਾਂ ਇਕੱਠੇ ਹੋ ਕੇ ਤਾਂ ਵੀਡੀਓ ਪਾ ਦਿੰਦੇ ਆ, ਗਰਾਊਂਡ ਲੈਵਲ ਤੇ ਦੇਖੋ ਆ ਕੇ। ਆਹ ਦੇਖੋ ਪਰਿਵਾਰ ਦਾ ਸਾਰਾ ਮਕਾਨ ਦੇਖੋ, ਕੱਲੀ ਇੱਕ ਪੱਲੀ ਪਾ ਕੇ ਬੈਠੇ ਨੇ। ਆਹ ਦੇਖੋ, ਸਾਰਾ ਇਹਨਾਂ ਦਾ ਘਰ ਖਰਾਬ ਹੋ ਗਿਆ, ਇਹਨਾਂ ਦੇ ਕੱਪੜੇ ਬਾਹਰ ਖਰਾਬ ਹੋਈ ਜਾਂਦੇ ਨੇ, ਸਾਰੇ ਮੰਜੇ ਇਹਨਾਂ ਦੇ ਖਰਾਬ ਹੋ ਗਏ ਨੇ, ਅੰਦਰ ਇਹਨਾਂ ਦਾ ਬੁਰਾ ਹਾਲ ਆ, ਕਿਤੇ ਬੈਠ ਨਹੀਂ ਸਕਦੇ। ਮਕਾਨ ਦੇ ਵਿੱਚ ਤੁਸੀਂ ਦੇਖੋਗੇ ਸਾਰੇ 'ਚ ਕਰੰਟ ਆਇਆ ਪਿਆ। ਸਾਨੂੰ ਕੀ ਪਤਾ ਲੱਗਿਆ, ਸਾਡੇ ਮੁੰਡੇ ਨੇ ਮਾੜਾ ਜਿਹਾ ਹੱਥ ਲਾਇਆ, ਇਹਨੂੰ ਕੰਬਣੀ ਜਿਹੀ ਹੋਈ, ਕਹਿੰਦਾ ਜੀ ਕਰੰਟ ਆ। ਜਦੋਂ ਇਹਨਾਂ ਨੇ ਚੈੱਕ ਕਰਿਆ ਤਾਂ ਮਕਾਨ ਸਾਰੇ 'ਚ ਕਰੰਟ ਆ। ਵੀ ਇਸ ਲਈ ਅਸੀਂ ਸਾਰੇ ਐਨਆਰਆਈ ਵੀਰਾਂ ਨੂੰ, ਜਿੰਨੇ ਸਮਾਜ ਸੇਵੀ ਬੰਦੇ ਆ, ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਇਸ ਕੁੜੀ ਦਾ ਵਿਆਹ ਗਾ, ਵੀ ਇਸ ਭੈਣ ਦੀ ਵੱਧ ਤੋਂ ਵੱਧ ਹੈਲਪ ਕਰੋ। ਇਹਦਾ ਰੋ ਰੋ ਕੇ ਬੁਰਾ ਹਾਲ ਸੀਗਾ। ਜਦੋਂ ਅਸੀਂ ਆ ਕੇ ਦੇਖਿਆ ਤੇ ਬੈੱਡ ਤੇ ਬੈਠੀ ਵਿਚਾਰੀ ਰੋਈ ਜਾਂਦੀ ਆ, ਮਨ ਨੂੰ ਬਹੁਤ ਦੁੱਖ ਲੱਗਿਆ ਵੀ ਜਿਹੜੀਆਂ ਸਰਕਾਰਾਂ ਕਹਿੰਦੀਆਂ ਮੁਰਗੀ ਦਾ ਮੁਆਵਜ਼ਾ ਦੇਵਾਂਗੇ, ਬੱਕਰੀ ਦਾ ਮੁਆਵਜ਼ਾ ਦੇਵਾਂਗੇ, ਇਹਨਾਂ ਗਰੀਬ ਲੋਕਾਂ ਦੀ ਹਕੀਕਤ ਦੇਖੋ ਆ ਕੇ। ਅੱਜ ਇਹਨਾਂ ਨੂੰ ਦੋ ਵਕਤ ਦੀ ਰੋਟੀ ਖਾਣੀ ਔਖੀ ਹੋਈ ਪਈ ਆ। ਅਸੀਂ ਕਿਹਾ ਵੀ ਭੈਣੇ, ਜਿੰਨੇ ਜੋਗਰੇ ਅਸੀਂ ਤੇਰੇ ਨਾਲ ਖੜ੍ਹੇ ਆਂ, ਤੇਰੇ ਵਿਆਹ ਦੇ ਵਿੱਚ ਅਸੀਂ ਜਿੰਨਾ ਹੋ ਸਕਿਆ ਵੱਧ ਤੋਂ ਵੱਧ ਤੇਰੀ ਹੈਲਪ ਕਰਾਂਗੇ। ਇਸ ਕੁੜੀ ਦਾ ਵਿਆਹ ਗਾ ਤੇ ਅਸੀਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਕਹਿੰਦੇ ਆ, ਇਹ ਇਹਨਾਂ ਪਿੰਡ ਭੋਤਨੇ ਆ, ਇਹਨਾਂ ਦੇ ਘਰੇ ਆ ਕੇ ਇਹਨਾਂ ਦੀ ਹੈਲਪ ਕਰੋ। ਕਰਮ ਸਿੰਘ ਦੀ ਲੜਕੀ ਆ, ਇਹਨਾਂ ਦੇ ਕਰਮ ਸਿੰਘ ਦੇ ਘਰੇ ਆਓ, ਭੋਤਨੇ ਪਿੰਡ ਦੇ ਵਿੱਚ ਕਿਸੇ ਨੂੰ ਹੈਲਪ ਦੇਣ ਦੀ ਲੋੜ ਨਹੀਂ। ਇਹਨਾਂ ਸਿੱਧੇ ਘਰੇ ਆ ਕੇ, ਡਾਇਰੈਕਟ ਆ ਕੇ ਇਹਨਾਂ ਦੇ ਘਰੇ ਪਹੁੰਚ ਕੇ ਇਹਨਾਂ ਦੀ ਹੈਲਪ ਕਰੋ। ਸਾਰੇ ਵੀਰਾਂ ਨੂੰ ਬੇਨਤੀ ਆ ਵੀ ਇਹਨਾਂ ਦੀ ਹੈਲਪ ਜ਼ਰੂਰੀ ਆ, ਕਿਉਂ ਜ਼ਰੂਰਤਮੰਦ ਪਰਿਵਾਰ ਆ।
ਅੱਛਾ, ਕੀ ਕਹਿਣਾ ਚਾਹੋਗੇ? ਅੱਜ ਤੁਹਾਡੇ ਘਰ ਗੁਰਮੇਲ ਸਿੰਘ ਮੌੜ ਆਏ ਨੇ, ਸੀਨੀਅਰ ਕਾਂਗਰਸੀ ਆਗੂ। ਇਹਨਾਂ ਨੇ ਅੱਗੇ ਤੁਹਾਡੇ ਦੁੱਖ ਵਿੱਚ ਤੁਹਾਡੇ ਸ਼ਾਮਲ ਹੋਏ ਨੇ। ਤੁਹਾਡੇ ਘਰੇ ਹੋਰ ਕੋਈ ਵਿਧਾਇਕ ਜਾਂ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਕੋਈ ਆਇਆ?
ਨਹੀਂ ਜੀ, ਹਾਲੇ ਤੱਕ ਤਾਂ ਆਏ ਨਹੀਂ। ਇਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਹੜੇ ਸਾਡੇ ਕੋਲ ਪਹੁੰਚੇ ਨੇ।
ਠੀਕ ਹੈ। ਅੱਛਾ, ਤੁਹਾਡੇ ਘਰ ਦੇ ਕਿੱਦਾਂ ਦੇ ਹਾਲਾਤ ਆ ਮੀਂਹ ਪੈਣ ਤੋਂ ਬਾਅਦ ਜੀ?
ਬਹੁਤ ਬੁਰੇ ਹਾਲਾਤ ਆ ਜੀ ਸਾਡੇ ਘਰ ਦੇ। ਜਮੇ ਛੱਤਾਂ ਚੋ ਰਹੀਆਂ ਨੇ, ਘਰ ਸਾਰਾ ਖਰਾਬ ਹੋਇਆ ਪਿਆ, ਸਮਾਨ ਸਾਰਾ ਖਰਾਬ ਹੋ ਗਿਆ।
ਕੰਧਾਂ ਵਿੱਚ ਵੀ ਕਰੰਟ ਆ ਰਿਹਾ?
ਹਾਂਜੀ, ਕੰਧਾਂ 'ਚ ਵੀ ਕਰੰਟ ਆ ਰਿਹਾ ਜੀ।
ਤੇ ਖਾਣ ਪੀਣ ਨੂੰ ਮਤਲਬ ਤੁਹਾਡੇ ਖਾਣਾ ਬਣਦਾ ਜਾਂ ਕਿਤੇ ਹੋਰ ਖਾ ਕੇ ਆਉਂਦੇ ਹੋ?
ਨਹੀਂ ਜੀ, ਗੁਰਦੁਆਰੇ ਜਾ ਕੇ ਆਏ।
ਠੀਕ ਹੈ। ਮੰਗ ਕੀ ਕਰਦੇ?
ਮਤਲਬ ਇਹਨਾਂ ਦਾ ਸਾਰਾ ਘਰ ਘੁਰ ਢਹਿਣ ਤੋਂ ਬਾਅਦ ਕੀ ਹੋਇਆ ਨਾ, ਜਦੋਂ ਲੈ ਚੋਣ ਲੱਗ ਗਿਆ, ਇਹ ਗੁਰਦੁਆਰਾ ਸਾਹਿਬ ਬੈਠੇ ਨੇ ਵੀ ਇੱਥੋਂ ਪਿੰਡ ਦੇ ਜੋ ਕੋਈ ਸਮੂਹ ਨਗਰ ਨਿਵਾਸੀ ਪੈਸੇ ਇਕੱਠੇ ਕਰਕੇ ਉਹ ਰਾਸ਼ਨ ਚਲਾ ਰਹੇ ਨੇ। ਰਾਸ਼ਨ ਚਲਾ ਕੇ ਜਿੰਨੇ ਵੀ ਗਰੀਬ ਲੋਕ ਨੇ ਉਹਨਾਂ ਲਈ ਇੱਕ ਜ਼ਰੂਰ, ਸਰਕਾਰ ਦਾ ਕੋਈ ਹੈਲਪ ਨਹੀਂ, ਪਰ ਇੱਥੋਂ ਦੇ ਜਿਹੜੇ ਪਿੰਡ ਪੱਧਰ ਤੇ ਜਿਹੜੇ ਸਮੂਹ ਨਗਰ ਨਿਵਾਸੀ ਉਹ ਗਰੀਬ ਲੋਕਾਂ ਲਈ ਇੱਕ ਕੰਧ ਬਣ ਕੇ ਖੜ ਗਏ, ਕਿਉਂਕਿ ਉਹ ਉਹਨਾਂ ਨੇ ਗੁਰਦੁਆਰਾ ਸਾਹਿਬ ਲੰਗਰ ਲਾਇਆ।
ਠੀਕ ਹੈ। ਪਿੰਡ ਪੱਧਰ ਤੇ।
ਉਹ ਕਹਿੰਦੇ ਵੀ ਜਿਹੜਾ ਕੋਈ ਮਰਜ਼ੀ ਆ ਕੇ ਖਾ ਕੇ ਜਾਓ। ਅਸੀਂ ਉਹਨਾਂ ਸਮੂਹ ਭੋਤਨਾ ਦੇ ਨਗਰ ਨਿਵਾਸੀਆਂ ਦਾ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ। ਸਾਨੂੰ ਇਸ ਕੁੜੀ ਬਾਰੇ ਬੁੱਧੂ ਸਰਪੰਚ ਦਾ ਹੀ ਫੋਨ ਆਇਆ ਸੀਗਾ, ਜੋ ਕਿ ਸਾਬਕਾ ਸਰਪੰਚ ਨੇ, ਉਹਨਾਂ ਨੇ ਸਾਨੂੰ ਬਿੰਦਰ ਸਿੰਘ ਧਾਲੀਵਾਲ ਨੇ ਫੋਨ ਕਰਿਆ, ਕਹਿੰਦਾ ਵੀ ਕੁੜੀ ਤੋਂ ਵੱਧ ਤੋਂ ਵੱਧ ਹੈਲਪ ਹੋਣੀ ਚਾਹੀਦੀ ਹੈ, ਕਿਉਂਕਿ ਇੱਕ ਜ਼ਰੂਰਤਮੰਦ ਪਰਿਵਾਰ ਆ।
ਮੌਜੂਦਾ
ਇਹ ਕੁੜੀ ਜਦੋਂ ਅਸੀਂ ਆ ਕੇ ਦੇਖਿਆ ਰੋ ਰਹੀ ਸੀ, ਸਾਨੂੰ ਪਤਾ ਵੀ ਜਦੋਂ ਰੋ ਰਹੀ ਸੀ ਅੱਖਾਂ ਕਿਵੇਂ ਪੂੰਝੀਆਂ ਵਿਚਾਰੀ ਦੀ। ਵੀ ਇਸ ਲਈ ਇਹ ਜ਼ਰੂਰਤਮੰਦ ਪਰਿਵਾਰ ਆ, ਕਿਉਂਕਿ ਪਰਿਵਾਰ ਤੋਂ ਬੋਲਿਆ ਨਹੀਂ ਜਾਂਦਾ, ਕੁੜੀ ਤੋਂ ਨਹੀਂ ਬੋਲਿਆ ਜਾਂਦਾ, ਤੇ ਵਿਚਾਰੇ ਹੱਥ ਬੰਨ੍ਹੀ ਖੜੇ ਆ। ਆਹ ਦੇਖੋ ਇਹਨਾਂ ਦੇ ਉਹ ਬੁੜੀ ਦਾ ਦੇਖੋ ਕੀ ਹਾਲ ਆ, ਵਿਚਾਰੀ ਮੰਜੇ ਤੇ ਬੈਠੀ ਆ।
ਇੱਕ ਇਹਨਾਂ ਦੇ ਅੱਜ ਰਿਸ਼ਤੇਦਾਰ ਸਿਧਾਣੇ ਤੋਂ ਕਾਗਜ਼ ਲੈ ਕੇ ਆਏ ਜੀ ਤੁਸੀਂ?
ਹਾਂਜੀ।
ਕੱਲ੍ਹ ਇਹਨਾਂ ਨੂੰ ਇੱਥੋਂ ਕਾਗਜ਼ ਨਹੀਂ ਮਿਲਿਆ ਜੀ।
ਠੀਕ ਹੈ ਜੀ।
ਛੱਤ ਢੱਕਣ ਵਾਸਤੇ। ਕੀ ਕਹੋਗੇ?
ਮੈਂ ਤੁਹਾਨੂੰ ਕਹਿਣਾ ਚਾਹੁੰਦਾ ਜੀ, ਸਰਕਾਰ ਨੇ ਇੱਕ ਨੰਬਰ ਦਿੱਤਾ ਵੀ ਹੜ੍ਹਾਂ ਦੇ ਕਾਰਨ ਕੰਟਰੋਲ ਰੂਮ ਦਾ 01679 233031। ਇਸ ਤਰ੍ਹਾਂ ਹੀ ਸਾਰੇ 01679 ਵਾਲੇ ਨੰਬਰਾਂ ਤੇ ਜਦੋਂ ਹੁੰਦਾ, ਉਹ ਕਹਿੰਦੇ ਸਾਡੇ ਕੋਲੇ ਤਾਂ ਨਾ, ਉਹ ਜਾਣੀ ਕਿ ਜਿਹੜਾ ਨੰਬਰ ਆ, ਉਹ ਕਹਿੰਦੇ ਵੀ ਸਾਡੇ ਕੋਲੇ ਕੋਈ ਕਾਗਜ਼ ਹੀ ਨਹੀਂ, ਅਸੀਂ ਦੇਈਏ ਕਿੱਥੋਂ? ਇਹ ਸਰਕਾਰ ਆ ਜਿਹੜੀ ਅੱਗੇ ਮੁਰਗੀ ਦਾ ਮੁਆਵਜ਼ਾ ਦੇਵਾਂਗੇ, ਬੱਕਰੀ ਦਾ ਮੁਆਵਜ਼ਾ ਦੇਵਾਂਗੇ। ਉਹਨਾਂ ਨੇ ਹੜ੍ਹਾਂ ਦੀ ਸਥਿਤੀ ਨੂੰ ਕੰਟਰੋਲ ਪਹਿਲਾਂ ਹੀ ਕਰਨਾ ਚਾਹੀਦਾ ਸੀ, ਨਹੀਂ ਕੀਤਾ। ਉਹਨਾਂ ਨੇ ਕਿਸੇ ਲਈ ਕੋਈ ਹੈਲਪ ਨਹੀਂ ਕੀਤੀ। ਅਸੀਂ ਤਾਂ ਹੁਣ ਸਰਕਾਰ ਤੋਂ ਇਹ ਗੱਲ ਕਰਦੇ ਹਾਂ ਵੀ ਅਸੀਂ ਜਿਹੜੇ ਪਿੰਡਾਂ ਜਾ ਕੇ ਆਏ, ਟੱਲੇਵਾਲ ਜਾ ਕੇ ਆਏ ਹਾਂ, ਕਰੈਸਰ ਜਾ ਕੇ ਆਏ ਹਾਂ, ਕੈਰੇ ਜਾ ਕੇ ਆਏ ਹਾਂ, ਪੱਖੋਕੇ ਜਾ ਕੇ ਆਏ ਹਾਂ, ਇੰਨੇ ਘਰ ਢਹਿ ਗਏ। ਤੁਸੀਂ ਦੇਖਿਆ ਅੱਜ ਮੌੜ ਨਾਭੇ ਦੋ ਪਰਿਵਾਰ, ਦੋ ਮੀਆਂ ਬੀਬੀ ਸੁੱਤੇ ਪਏ ਰਹਿ ਗਏ। ਉਹਨਾਂ ਦੇ ਨਾਲ ਇੱਕ ਉਹਨਾਂ ਦਾ ਪੋਤਾ ਪਿਆ ਸੀ ਵਿਚਾਲੇ, ਉਹ ਦੋਨਾਂ ਦੀ ਸਪੋਰਟ ਨਾਲ ਇੱਕ 6 ਸਾਲ ਦਾ ਬੱਚਾ ਜ਼ਰੂਰ ਬਚ ਗਿਆ। ਵੀ ਉਹਨਾਂ ਦਾ ਘਰ ਤਹਿਸ ਨਹਿਸ ਹੋ ਗਿਆ। ਇਹ ਇੱਕ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਇਸ ਪਰਿਵਾਰ ਦੀ ਜਾਨ ਬਚ ਗਈ। ਹੁਣ ਦੇਖੋ ਸਾਰੇ ਘਰ 'ਚ ਕਰੰਟ ਆਇਆ ਵਾ, ਜੇ ਕਿਸੇ ਦਾ ਹੱਥ ਲੱਗ ਜੇ ਇਹਦਾ ਕੌਣ ਜ਼ਿੰਮੇਵਾਰ ਆ? ਵੀ ਇਸ ਲਈ ਸਰਕਾਰ ਨੂੰ ਗਰਾਊਂਡ ਲੈਵਲ ਤੇ ਆ ਕੇ ਕੰਮ ਕਰਨਾ ਚਾਹੀਦਾ ਵੀ ਗਰੀਬ ਲੋਕਾਂ ਦੀ ਅੱਜ ਹਾਲਤ ਕੀ ਆ।
ਜਿਨ੍ਹਾਂ ਨੂੰ ਦੋ ਵਕਤ ਦੀ ਰੋਟੀ ਖਾਣੀ ਔਖੀ ਹੋਈ ਪਈ ਹੈ ਨਾ, ਇਹ ਤਾਂ ਅਸੀਂ ਸਮੂਹ ਨਗਰ ਨਿਵਾਸੀਆਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਗਰੀਬ ਲੋਕਾਂ ਲਈ, ਲੋੜਵੰਦ ਲੋਕਾਂ ਲਈ ਉੱਥੇ ਪ੍ਰਬੰਧ ਕੀਤਾ ਰੋਟੀ ਦਾ। ਉਹ ਹਰੇਕ ਨੂੰ ਕਹਿੰਦੇ ਆ ਵੀ ਆਓ, ਜਿੰਨਾ ਚਿਰ ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਆ। ਜਿਵੇਂ ਕਿ ਅਸੀਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਸਾਡੇ ਬੁੱਧੂ ਸਰਪੰਚ ਜੀ ਆ ਗਏ, ਇਹਨਾਂ ਨੇ ਦੱਸਿਆ ਸੀਗਾ, ਇਹ ਸਾਬਕਾ ਸਰਪੰਚ ਨੇ, ਸਾਡੇ ਨਾਲ ਇਹਨੇ ਸਰਕਾਰ ਦੇ ਵਿੱਚ ਵੀ ਰਹੇ ਨੇ। ਇਹਨਾਂ ਨੇ ਬਹੁਤ ਵਧੀਆ ਕਿਹਾ ਵੀ ਜਿੰਨੇ ਵੀ ਬੰਦੇ ਆਉਣਗੇ ਸਾਡੇ ਪਿੰਡ ਦਾ ਉੱਥੇ ਲੰਗਰ ਦਾ ਪ੍ਰਬੰਧ ਕੀਤਾ ਵਾ, ਵੀ ਉੱਥੇ ਆ ਕੇ ਲੰਗਰ ਛਕੋ। ਇਹ ਸਾਰਾ ਪਰਿਵਾਰ ਗੁਰਦੁਆਰਾ ਸਾਹਿਬ ਬੈਠਾ। ਅਸੀਂ ਵੀ ਹੁਣ ਆ ਕੇ ਇਹਨਾਂ ਨੂੰ ਮਿਲਾਇਆ। ਅਸੀਂ ਇਹਨਾਂ ਦੀ ਜਿਹੜੀ ਤੁਹਾਡੀ ਕੱਲ ਵੀਡੀਓ ਪਾਈ ਹੋਈ ਸੀ, ਵੀਡੀਓ ਦੇਖ ਕੇ ਆਏ ਆ। ਅਸੀਂ ਤਾਂ ਸਾਰੇ NRI ਵੀਰਾਂ ਨੂੰ ਵੀ ਇਸ ਪਰਿਵਾਰ ਦੀ ਜ਼ਰੂਰ ਮਦਦ ਕਰੋ। 1.5 ਵਿਸਵਾ ਜਗ੍ਹਾ, ਮਕਾਨ ਡਿੱਗਿਆ ਪਿਆ, ਬੁਰਾ ਹਾਲ ਆ ਪਰਿਵਾਰ ਦਾ। ਇਹਨੂੰ ਕਹਿੰਦੇ ਆ ਇਨਸਾਨੀਅਤ ਵੀ ਠੀਕ ਆ, ਇਹੋ ਜਿਹੇ ਪਰਿਵਾਰਾਂ ਦੀ ਮਦਦ ਕਰਨੀ ਚਾਹੀਦੀ ਹੈ। ਇਹਨਾਂ ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ? ਕੱਲ ਇਹ ਲੋੜਵੰਦ ਬੱਚੀ ਦੇ ਵਿਆਹ ਦਾ ਜਿਹੜਾ ਸਮਾਨ ਸੀ, ਮੀਂਹ ਦੇ ਪਾਣੀ ਨਾਲ ਖਰਾਬ ਹੋ ਗਿਆ ਹਨਾ, ਬੜੀ ਦੁਖਦਾਈ ਘੜੀ ਵਿੱਚ ਪਰਿਵਾਰ ਗੁਜ਼ਰਿਆ ਹੈਗਾ, ਕੀ ਕਹਿਣਾ ਚਾਹੋਗੇ?
ਇਹੀ ਹੈ ਵੀ ਕੁਛ ਇਹਨਾਂ ਦੀ ਮਦਦ ਕੀਤੀ ਜਾਵੇ। ਇਹ ਗਰੀਬ ਪਰਿਵਾਰ ਆ, ਵਿਸਵਾ ਕੁ ਥਾਂ ਦਾ ਵਿਚਾਰੇ ਨਾਲ ਇਹਨਾਂ ਦਾ ਬੇਟਾ ਹੈ, ਸਾਰਾ ਪਰਿਵਾਰ ਰਹਿ ਰਿਹਾ ਇੱਥੇ।
ਹਾਂਜੀ।
ਬੇਟੇ ਨਾਲ ਨੂੰਹ ਹੈਗੀ, ਬੱਚੇ ਆ, ਠੀਕ ਹੈ ਨਾ।
ਹਾਂਜੀ।
ਤੇ ਇਹਨਾਂ ਦਾ ਨੁਕਸਾਨ ਕਾਫੀ ਹੋ ਗਿਆ। ਵਿਆਹ ਦਾ ਸਮਾਨ ਸੀ ਬੇਟੀ ਦਾ, ਇਹਨਾਂ ਨੇ ਸ਼ਾਦੀ ਕਰਨੀ ਸੀ ਮੂਹਰੇ ਅੱਗੇ।
ਹਾਂਜੀ।
ਤੇ ਇੱਕ ਤਾਂ ਉਹ ਪ੍ਰਬੰਧ ਕੀਤਾ ਜਾਵੇ ਦੁਬਾਰਾ, ਕੋਈ ਸੰਸਥਾ ਆਪਾਂ ਨੂੰ ਕਰਿਆ ਜਾਵੇ ਜਾਂ ਸਰਕਾਰ ਵੱਲੋਂ ਕੁਛ ਕੀਤਾ ਜਾਵੇ।
ਹਾਂਜੀ।
ਬਾਕੀ ਹੁਣ ਇਹਨਾਂ ਦਾ ਘਰ ਸਾਰਾ ਸਿਮੀ ਜਾਂਦਾ ਗਾ, ਕੰਧਾਂ 'ਚ ਕਰੰਟ ਆਇਆ ਵਾ ਸਾਰੇ। ਹੁਣ ਇਸ ਵਾਸਤੇ ਵਿਚਾਰੇ ਗੁਰਦੁਆਰਾ ਸਾਹਿਬ ਉੱਥੇ ਬੈਠੇ ਆ, ਉੱਥੇ ਲੰਗਰ ਪਾਣੀ ਦਾ ਪ੍ਰਬੰਧ ਪੰਚਾਇਤ ਵੱਲੋਂ, ਪਿੰਡ ਵਾਸੀਆਂ ਵੱਲੋਂ ਕੀਤਾ ਗਿਆ ਵਾ, ਗੁਰਦੁਆਰਾ ਵੱਲੋਂ ਕੀਤਾ ਗਿਆ ਵਾ।
ਹਾਂਜੀ।
ਚਲੋ ਉੱਥੇ ਬੈਠੇ ਸਕਦੇ ਆ ਵੀ ਅੱਗੇ ਤੋਂ ਅਸੀਂ ਤਾਂ ਇਹ ਕਹਿੰਦੇ ਹਾਂ ਸਰਕਾਰ ਕੁਛ ਇਹਨਾਂ ਦਾ ਹੱਥ ਫੜੇ, ਮਦਦ ਕਰੇ ਇਹਨਾਂ ਦੀ।
ਹਾਂਜੀ।
ਕਿਉਂਕਿ ਵੀ ਜੇ ਸਰਕਾਰ ਨੂੰ ਮੁਆਵਜ਼ਾ ਦੇਣਾ ਚਾਹੀਦਾ, ਹੁਣੇ ਹੀ ਦੇਣਾ ਚਾਹੀਦਾ, ਬਾਅਦ 'ਚ ਤਾਂ ਕੀ ਫਾਇਦਾ?
ਹਾਂਜੀ।
ਜੋ ਬੰਦੇ ਚੱਲੇ ਜਾਂਦੇ, ਬਾਅਦ 'ਚ ਕੋਈ ਮੁਆਵਜ਼ੇ ਦਾ ਫਾਇਦਾ ਨਹੀਂ। ਇਸ ਲਈ ਸਰਕਾਰ ਨੂੰ ਗਰਾਊਂਡ ਲੈਵਲ ਤੇ ਆ ਕੇ, MLA ਸਾਹਿਬ ਨੂੰ ਗਰਾਊਂਡ ਲੈਵਲ ਤੇ ਆ ਕੇ ਜਿਹੜੇ ਜ਼ਰੂਰਤਮੰਦ ਪਰਿਵਾਰ ਆ, ਉਹਨਾਂ ਨੂੰ ਤੁਰੰਤ ਮੁਆਵਜ਼ਾ ਦਿਵਾਉਣਾ ਚਾਹੀਦਾ। ਅੱਜ ਹੀ ਪ੍ਰਸ਼ਾਸਨਿਕ ਅਧਿਕਾਰੀ ਦੀ ਡਿਊਟੀ ਲੱਗ ਜਾਣੀ, ਜਿਹੜੇ ਯੋਗ ਮੁਆਵਜ਼ੇ ਦੇ ਅਨੁਸਾਰ ਜੋ ਯੋਗ ਨੇ, ਉਹਨਾਂ ਨੂੰ ਮੁਆਵਜ਼ਾ ਤੁਰੰਤ ਦਿੱਤਾ ਜਾਵੇ।
ਹਾਂਜੀ। ਸਰਪੰਚ ਸਾਹਿਬ, ਤੁਸੀਂ ਪਰਿਵਾਰ ਨੂੰ ਮਿਲੇ ਹੋ, ਪਰਿਵਾਰ ਦੇ ਕਿੱਦਾਂ ਦੇ ਹਾਲਾਤ ਸੀਗੇ ਜੀ?
ਹਾਲਾਤ ਤਾਂ ਪਹਿਲਾਂ ਤੋਂ ਵੀ ਗਰੀਬੀ ਆ ਵਿਚਾਰਿਆਂ ਤੇ, ਬਹੁਤ ਔਖਾ ਦਿਸ ਹੀ ਰਿਹਾ ਹਾਲਾਤ ਆਪਾਂ ਨੂੰ ਕਿਸ ਤਰ੍ਹਾਂ ਦੇ ਆ।
ਹਾਂਜੀ।
ਤੇ ਗਰੀਬ ਪਰਿਵਾਰ ਨੂੰ ਤਾਂ ਦੇਖੋ, ਦਿਹਾੜੀਦਾਰ ਬੰਦੇ ਨੂੰ ਤਾਂ ਮਸਾਂ ਜ਼ਿਆਦਾ ਖਰਚਾ ਤੁਰਦਾ ਘਰ ਦਾ, ਬਣਾ ਤਾਂ ਕੁਛ ਸਕਦੇ ਨਹੀਂ ਗੇ। ਮਸਾਂ ਬੱਚੇ ਦਾ ਵੀ ਇਹਨਾਂ ਨੇ ਕੀਤਾ ਸੀਗਾ ਸਮਾਨ ਇਕੱਠਾ ਥੋੜ੍ਹਾ ਥੋੜ੍ਹਾ ਕਰਕੇ, ਕਾਫੀ ਟਾਈਮ ਦਾ ਕਰਦੇ ਹੁਣ ਸ਼ਾਦੀ ਕਰਨੀ ਸੀਗੀ, ਹੁਣ ਉਹ ਵੀ ਖਰਾਬ ਹੋ ਗਿਆ, ਨੁਕਸਾਨ ਹੋ ਗਿਆ, ਬਹੁਤ ਔਖਾ ਹੋਇਆ ਇਹਨਾਂ ਦਾ।
ਜਿਵੇਂ ਕੱਲ ਪਰਿਵਾਰ ਵੀਡੀਓ 'ਚ ਬੋਲਿਆ ਸੀ, ਅਸੀਂ ਝੋਨਾ ਲਾ ਕੇ ਦਿਹਾੜੀਆਂ ਕਰਕੇ ਬਹੁਤ ਔਖਾ ਸਮਾਨ ਬਣਾਇਆ।
ਹਾਂਜੀ।
ਵੀ ਸਾਡੇ ਲਈ ਦੁਬਾਰੇ ਇੰਨਾ ਕਰਨਾ ਬਹੁਤ ਔਖਾ ਸੀ।
ਔਖਾ ਹੀ ਆ ਜੀ। ਦੇਖੋ, ਦਿਹਾੜੀ ਦਾ ਕਿਹੜਾ ਕਿਹੜਾ 1 ਲੱਖ ਹੁਣ ਦਿਹਾੜੀਆਂ ਨੇ ਕੀਤਾ, ਪਹਿਲਾਂ ਤਾਂ ਥੋੜ੍ਹਾ ਥੋੜ੍ਹਾ ਕਰਦੇ ਆਉਂਦੇ ਆ, ਫਿਰ ਜਾ ਕੇ ਥੋੜ੍ਹਾ ਥੋੜ੍ਹਾ ਬਣਿਆ ਗਾ। ਇਹ ਕਿਹੜਾ ਵੀ 1 ਲੱਖ ਤੇ ਬਣ ਗਏ, ਇੱਕ ਵਾਰੀ ਚੌਲ ਲਾ ਕੇ ਬਣ ਗਏ। ਥੋੜ੍ਹਾ ਥੋੜ੍ਹਾ ਜੋੜਦੇ ਆਉਂਦੇ ਆ, ਘਰ ਦਾ ਖਰਚਾ ਚਲਾਉਣਾ, ਸਾਰਾ ਕੁਛ ਹੁੰਦਾ, ਬਿਮਾਰੀ ਵੀ ਆ, ਹੋਰ ਵੀ ਕੰਮਕਾਰ ਹੁੰਦੇ ਆ, ਬੜੇ ਹੁੰਦੇ ਆ।
ਜਿਵੇਂ ਅੱਜ ਪਰਿਵਾਰ ਨੂੰ ਦੋ ਵਕਤ ਦੀ ਰੋਟੀ ਖਾਣ ਦਾ ਬਹੁਤ ਫਿਕਰ ਲੱਗਿਆ ਹੋਇਆ ਸੀ।
ਹਾਂਜੀ, ਫਿਕਰ ਤਾਂ ਹੈਗੇ ਆ ਜੀ। ਹੁਣ ਦੇਖੋ, ਕੁਛ ਵੀ ਨਹੀਂ ਘਰ ਦੇ ਵਿੱਚ, ਨਾ ਕੁਛ ਬਣਾਉਣ ਜੋਗੇ ਆ, ਨਾ ਕੁਛ ਹੋਰ ਆ, ਠੀਕ ਆ। ਪਹਿਲੀ ਗੱਲ ਤਾਂ ਇਹਨਾਂ ਨੂੰ ਟੈਨਸ਼ਨ ਇਹ ਬਣ ਗਈ ਵੀ ਸਾਡੇ ਬੱਚੇ ਦਾ, ਪਰਿਵਾਰ ਦਾ ਜਿਹੜਾ ਸਮਾਨ ਸੀ, ਉਹ ਸਾਰਾ ਖਰਾਬ ਹੋ ਗਿਆ। ਹੁਣ ਵਿਚਾਰੇ ਗੁਰਦੁਆਰਾ ਸਾਹਿਬ ਉੱਥੇ ਹੀ ਲੰਗਰ ਪਾਣੀ ਛਕਦੇ।
ਬੜੇ ਸਮਾਜ ਸੇਵੀ ਨੇ ਜੀ ਇੱਥੇ, ਬੜੇ ਲੋਕ ਪਾਰਟੀ ਵਾਲੇ ਤੋਂ ਉੱਪਰ ਉੱਠ ਕੇ ਲੋੜਵੰਦ ਪਰਿਵਾਰਾਂ ਦੀ ਮਦਦ ਕਰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਜਿਹੜੇ ਆਪਣੇ ਹੁਣ ਇੱਥੇ ਸਾਡੇ ਸੀਗੇ ਸੰਸਥਾ, ਗੁਰਦੁਆਰਾ ਸਾਹਿਬ ਵੀ ਕਰ ਰਹੇ ਆ, ਪੰਚਾਇਤ ਵੱਲੋਂ ਵੀ ਕਰ ਰਹੇ ਆ ਤੇ ਹੋਰ ਵੀ ਆਪਣੇ ਪਿੰਡ ਦੇ ਵਿੱਚ ਜਿਹੜੇ ਹੋਰ ਕੋਈ ਬਾਹਰੋਂ NRI ਆ ਵਗੈਰਾ, ਉਹ ਵੀ ਸਾਥ ਦੇ ਰਹੇ ਆ। ਬਹੁਤ ਬਹੁਤ ਉਹਨਾਂ ਦਾ ਧੰਨਵਾਦ ਜਿਹੜੇ ਆਪਣੇ ਪਿੰਡ ਵਾਸਤੇ ਕਰ ਰਹੇ ਆ। ਬਾਹਰ ਹੋਰ ਸਟੇਟਾਂ ਵਾਸਤੇ ਵੀ ਜਿੱਥੇ ਪਾਣੀ ਵਗੈਰਾ ਆਇਆ, ਉੱਥੇ ਵੀ ਰਾਸ਼ਨ ਪਾਣੀ ਇਕੱਠਾ ਕੀਤਾ। ਬਹੁਤ ਵਧੀਆ ਧੰਨਵਾਦ ਆ ਪਿੰਡ ਦਾ ਜਿਹੜੇ ਸਾਥ ਦੇ ਰਹੇ ਆ ਇੱਕ ਦੂਜੇ ਦਾ।
ਹਾਂਜੀ ਸਰਪੰਚ ਸਾਹਿਬ, ਲਾਸਟ ਤੇ ਕੀ ਕਹਿਣਾ ਚਾਹੋਗੇ ਪਰਿਵਾਰ ਲਈ?
ਅਸੀਂ ਤਾਂ ਇਹ ਕਹਿ ਰਹੇ ਆ ਵੀ ਜਿਸ ਤਰ੍ਹਾਂ ਹੋਰ ਆਪਣਾ ਪ੍ਰਬੰਧ ਕਰਦੇ ਹਾਂ, ਆਪਾਂ ਇੱਕ ਦੂਜੇ ਦੀ ਮਦਦ ਕਰ ਰਹੇ ਹਾਂ, ਤੇ ਇਸ ਬੱਚੀ ਦਾ ਵਿਆਹ ਧਰਿਆ ਵਾ ਮੂਹਰੇ ਵੀ ਚਲੋ ਵੀ ਇਹਦੀ ਵੀ ਮਦਦ ਕੀਤੀ ਜਾਵੇ। ਜਿਸ ਤਰ੍ਹਾਂ ਸਮਾਨ ਖਰਾਬ ਹੋਇਆ, ਦੁਬਾਰਾ ਕੋਈ ਕੋਈ ਆਪਣਾ ਕੋਈ ਹੱਥ ਫੜ ਲੇ, ਕੋਈ ਸੰਸਥਾ ਫੜ ਲੇ ਜਾਂ ਕੋਈ ਸਾਰੇ ਜਣੇ ਸਹਿਯੋਗ ਨਾਲ ਪਿੰਡ ਦੇ ਨਾਲ ਵੀ ਥੋੜ੍ਹਾ ਬਹੁਤਾ ਕਰਕੇ ਇਹਨਾਂ ਦੀ ਐਡਜਸਟਮੈਂਟ ਕੀਤੀ ਜਾਵੇ, ਬੱਚੀ ਦਾ ਵਿਆਹ ਦਾ ਸ਼ਾਦੀ ਹੋ ਸਕੇ।